ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਜ਼ਿਆਦਾਤਰ ਲੋਕਾਂ ਦੇ ਵਿੱਚ ਪ੍ਰੋਟੀਨ ਦੀ ਕਮੀ ਹੈ। ਉਧਰ ਦੂਸਰੇ ਪਾਸੇ ਜ਼ਿਆਦਾਤਰ ਲੋਕਾਂ ਦਾ ਆਪਸ ਵਿੱਚ ਕੀ ਸੰਬੰਧ ਹੈ ਤੇ ਇਸ ਦਾ ਕੀ ਹੱਲ ਹੈ, ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੋਸ਼ਣ ਦੇ ਮਾਹਿਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਮੈਂ ਸਟੱਡੀ ਕਰ ਰਿਹਾ ਸੀ ਤੇ ਮੈਂ ਦੇਖਿਆ ਸਾਡੇ ਹਿੰਦੁਸਤਾਨ ਵਿੱਚ 90% ਲੋਕਾਂ ਵਿੱਚ ਪ੍ਰੋਟੀਨ ਦੀ ਕਮੀ ਹੈ।
ਜੀ।
ਉਧਰ ਦੂਸਰੇ ਪਾਸੇ ਜ਼ਿਆਦਾਤਰ ਲੋਕਾਂ ਦਾ ਯੂਰਿਕ ਐਸਿਡ ਵਧਿਆ ਹੋਇਆ ਹੈ।
ਜੀ।
ਇਹਨਾਂ ਦੋਨਾਂ ਸਮੱਸਿਆਵਾਂ ਦਾ ਆਪਸ 'ਚ ਕੀ ਸੰਬੰਧ ਹੈ ਤੇ ਕੀ ਕਾਰਨ ਹਨ?
ਦੇਖੋ ਜੀ, ਬੜਾ ਗਹਿਰਾ ਸੰਬੰਧ ਹੈਗਾ ਇਹਨਾਂ ਦੋਨਾਂ ਸਮੱਸਿਆਵਾਂ ਦਾ ਔਰ ਇਹ ਗੰਭੀਰ ਸਮੱਸਿਆਵਾਂ ਨੇ।
ਜੀ।
ਸਰੀਰ ਜਿਹੜਾ ਹੈ, ਹਿਊਮਨ ਬਾਡੀ, ਇਹਦੇ ਵਿੱਚ ਲਗਭਗ 200 ਕਰੋੜ ਸੈੱਲ ਰੋਜ਼ ਬਣਦੇ ਨੇ, ਇਹ ਰਿਸਰਚਸ ਕਹਿੰਦੀਆਂ ਨੇ। ਤੇ ਇਹ ਨਿਰਮਾਣ ਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹੈ ਸੈੱਲ ਦੇ ਵਿੱਚ, ਉਹ ਪ੍ਰੋਟੀਨ ਦਾ ਹੈ।
ਜੀ।
ਪ੍ਰੋਟੀਨ ਸੈੱਲ ਬਣਨ ਵਾਸਤੇ ਚਾਹੀਦਾ ਹੈ। ਸੈੱਲ ਕਿਉਂਕਿ ਜਿੰਦਾ ਬਣਨਾ ਹੈ, ਇਸ ਕਰਕੇ ਜਿਹੜਾ ਪ੍ਰੋਟੀਨ ਵੀ ਚਾਹੀਦਾ ਉਹ ਜਿੰਦਾ ਚਾਹੀਦਾ।
ਜੀ।
ਜੇ ਤੇ ਜਿੰਦਾ ਪ੍ਰੋਟੀਨ ਸੈੱਲ ਨੂੰ ਬਣਨ ਵਾਸਤੇ ਮਿਲ ਗਿਆ ਤੇ ਉਹਦਾ ਸੈੱਲ ਦੇ ਨਿਰਮਾਣ 'ਚ ਕੰਮ ਆ ਜਾਏਗਾ। ਜੇ ਉਹ ਪ੍ਰੋਟੀਨ ਮਰਿਆ ਹੋਇਆ ਜਾਂ ਉਹ ਖਰਾਬ ਪ੍ਰੋਟੀਨ ਹੈ ਜਿਹੜਾ ਸੈੱਲ ਬਣਨ ਦੇ ਵਿੱਚ ਕੰਮ ਨਹੀਂ ਆ ਸਕਦਾ, ਉਹਦਾ ਬਾਈ ਪ੍ਰੋਡਕਟ ਯੂਰਿਕ ਐਸਿਡ ਬਣ ਜਾਣਾ।
ਜੀ।
ਉਹ ਜਦੋਂ ਪ੍ਰੋਟੀਨ ਖਰਾਬ ਹੋਣਾ, ਸੜਨਾ ਗਲਣਾ ਸਰੀਰ ਦੇ ਵਿੱਚ, ਉਹ ਯੂਰਿਕ ਐਸਿਡ ਬਣ ਜਾਣਾ, ਉਹਦਾ ਤੇਜ਼ਾਬ ਬਣ ਜਾਣਾ। ਤੁਸੀਂ ਬਾਹਰ ਵੀ ਦੇਖਿਆ ਹੋਵੇਗਾ, ਜਦੋਂ ਵੀ ਕੋਈ ਦਾਲ ਖਰਾਬ ਹੋ ਜਾਂਦੀ ਹੈ, ਉਹਦੇ ਵਿੱਚ ਝੱਗ ਬਣਨ ਲੱਗ ਪੈਂਦੀ ਹੈ, ਸਵਾਦ ਖੱਟਾ ਹੋ ਜਾਂਦਾ ਹੈ ਤੇ ਬੁੜਬੁੜੀਆਂ ਜਿਹੀਆਂ ਮਾਰਨ ਲੱਗ ਪੈਂਦੀ ਹੈ। ਸੋ ਇਹ ਤੇਜ਼ਾਬ ਜਿਹੜਾ, ਕੋਈ ਵੀ ਚੀਜ਼ ਜਦੋਂ ਮਰਦੀ ਹੈ ਤੇ ਕੁਦਰਤ ਉਹਨੂੰ ਖਰਾਬ ਕਰਨ ਵਾਸਤੇ, ਖਤਮ ਕਰਨ ਵਾਸਤੇ ਉਹਨੂੰ ਉਹਦੇ 'ਚ ਤੇਜ਼ਾਬ ਪੈਦਾ ਕਰ ਦਿੰਦੀ ਹੈ। ਸੋ ਯੂਰਿਕ ਐਸਿਡ ਇਹ ਵੀ ਇੱਕ ਵੱਡਾ ਰੀਜ਼ਨ ਬਣ ਜਾਂਦਾ ਹੈ। ਮੇਨ ਚੀਜ਼ ਇਹ ਹੈ ਕਿ ਪ੍ਰੋਟੀਨ ਕਿਹੋ ਜਿਹਾ ਮਿਲ ਰਿਹਾ ਹੈ।
ਜੀ।
ਸਾਡੇ ਜਿਹੜੇ ਸਰੀਰ ਦੇ, ਇਨਸਾਨ ਦਾ ਸਰੀਰ ਜਿਹੜਾ, ਇਹਦੇ ਵਿੱਚ ਜਿਹੜੇ ਸੈੱਲ ਬਣਨੇ ਨੇ, ਇਹਨਾਂ ਨੂੰ 22 ਤਰ੍ਹਾਂ ਦੇ ਅਮੀਨੋ, ਜਿਨ੍ਹਾਂ ਨੂੰ ਦੋ ਭਾਗਾਂ 'ਚ ਵੰਡਿਆ ਜਾਂਦਾ। ਇੱਕ ਨੇ ਐਸੈਂਸ਼ੀਅਲ, ਯਾਨੀ ਕਿ ਜਿਹੜੇ ਬਾਹਰੋਂ ਦੇਣੇ ਪੈਂਦੇ ਨੇ, ਤੇ ਇੱਕ ਹੈ ਨਾਨ ਐਸੈਂਸ਼ੀਅਲ, ਜਿਹੜਾ ਸਰੀਰ ਅੰਦਰੋਂ ਹੀ ਲੈ ਲੈਂਦਾ।
ਜੀ।
ਅੰਦਰੋਂ ਕਿੱਥੋਂ ਲੈਂਦਾ ਹੈ ਕਿ ਜਿਹੜੇ ਸੈੱਲ ਹਟ ਰਹੇ ਨੇ ਉਹਨਾਂ ਦੇ ਵਿੱਚ ਪ੍ਰੋਟੀਨ ਹੈਗਾ ਤੇ ਉੱਥੋਂ ਹੀ ਉਹ ਸਰੀਰ ਉਹਨਾਂ ਚੋਂ ਲੈ ਲੈਂਦਾ ਹੈ, ਤੇ ਜਿਹੜੇ ਨਾਨ ਐਸੈਂਸ਼ੀਅਲ ਨੇ ਇਹ ਬਾਹਰੋਂ ਦੇਣੇ ਪੈਂਦੇ ਨੇ।
ਜੀ।
ਜੇ ਤੇ ਉਹ ਨਾਨ ਐਸੈਂਸ਼ੀਅਲ ਅਮੀਨੋ ਐਸਿਡ ਸਹੀ ਮਿਲਦੇ ਨੇ ਤੇ ਜਿੰਦਾ ਮਿਲਦੇ ਨੇ ਤੇ ਸੈੱਲ ਦਾ ਨਿਰਮਾਣ ਹੋਏਗਾ, ਤੇ ਜੇ ਉਸ ਅਮੀਨੋ ਐਸਿਡ ਸਹੀ ਨਹੀਂ ਮਿਲਦੇ ਜਾਂ ਉਹ ਮਰੇ ਹੋਏ ਮਿਲਦੇ ਨੇ ਤੇ ਸੈੱਲ ਦਾ ਨਿਰਮਾਣ ਨਹੀਂ ਹੋਣਾ।
ਜੀ।
ਤੇ ਜੇ ਸੈੱਲ ਦਾ ਨਿਰਮਾਣ ਸਹੀ ਨਹੀਂ ਹੋ ਪਾ ਰਿਹਾ ਤੇ ਪ੍ਰੋਟੀਨ ਦੀ ਕਮੀ
ਆਏਗੀ ਆਏਗੀ।
ਆਉਣੀ ਆਉਣੀ ਹੈ। ਔਰ ਦੂਸਰੇ ਪਾਸੇ ਜਿਹੜਾ ਖਰਾਬ ਪ੍ਰੋਟੀਨ ਹੈ, ਅਗਰ ਉਹ ਸਰੀਰ ਦੇ ਵਿੱਚ ਜਾ ਰਿਹਾ ਹੈ ਤੇ ਉਹਦਾ ਕੁਝ ਹੋਰ ਗਲ ਸੜ ਕੇ ਬਣ ਰਿਹਾ ਤੇ ਯੂਰਿਕ ਐਸਿਡ ਬਣਨਾ। ਸੋ ਇਹ ਗਹਿਰਾ ਸੰਬੰਧ ਹੈ ਆਪਸ ਦੇ ਵਿੱਚ ਇਹਨਾਂ ਦੋਨਾਂ ਸਮੱਸਿਆਵਾਂ ਦਾ। ਕੋਈ ਵੀ ਐਸਾ ਪ੍ਰੋਟੀਨ ਜਿਹੜਾ ਸਾਡੇ ਸਰੀਰ ਨੂੰ ਨਹੀਂ ਚਾਹੀਦਾ, ਉਹਨੂੰ ਪਿਊਰਿਨ ਵੀ ਕਹਿ ਲਿਆ ਜਾਂਦਾ ਹੈ।
ਜੀ।
ਠੀਕ ਹੈ, ਕਿਉਂਕਿ ਉਹ ਸਰੀਰ 'ਚ ਕਿਤੇ ਇਸਤੇਮਾਲ ਨਹੀਂ ਹੋਣਾ।
ਅਕਸਰ ਦੇਖਿਆ ਗਿਆ ਕਿ ਜਿਹੜੇ ਲੋਕ ਰੈੱਡ ਮੀਟ ਖਾਂਦੇ ਨੇ, ਉਹਨਾਂ 'ਚ ਯੂਰਿਕ ਐਸਿਡ ਜ਼ਿਆਦਾ ਬਣਦਾ ਹੈ, ਕਿਉਂਕਿ ਉੱਥੋਂ ਜਿਹੜਾ ਪ੍ਰੋਟੀਨ ਤੇ ਆ ਰਿਹਾ ਹੈ, ਹੁਣ ਮਾਸ ਜਿਹੜਾ ਹੈ ਤੇ ਪ੍ਰੋਟੀਨ ਹੀ ਹੈ ਸਾਰਾ ਦਾ ਸਾਰਾ। ਇਸੇ ਕਰਕੇ ਕਿਹਾ ਜਾਂਦਾ ਕਿ ਜਿਹੜੇ ਨਾਨ ਵੈਜ ਖਾਂਦੇ ਨੇ, ਉਹਨਾਂ ਨੂੰ ਪ੍ਰੋਟੀਨ ਦੀ ਕਦੇ ਕਮੀ ਨਹੀਂ ਹੁੰਦੀ। ਉਹ ਪ੍ਰੋਟੀਨ ਆ ਰਿਹਾ, ਲੇਕਿਨ ਉਹ ਸਾਡੇ ਸਰੀਰ 'ਚ ਇਸਤੇਮਾਲ ਹੋਣ ਵਾਲਾ ਪ੍ਰੋਟੀਨ ਨਹੀਂ ਆ ਰਿਹਾ। ਉਹਨਾਂ ਨੂੰ ਪ੍ਰੋਬਲਮ ਇਹ ਯੂਰਿਕ ਐਸਿਡ ਦੀ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹ ਉਹਦੇ 'ਚੋਂ ਪਿਊਰੀਨ ਜਿਹੜਾ ਆ ਰਿਹਾ, ਉਹ ਕੰਮ ਨਹੀਂ ਆਉਣਾ ਸਰੀਰ ਦੇ ਵਿੱਚ।
ਜੀ।
ਸੋ ਜਿਹੜੇ ਵੀ ਸਾਡੇ ਸੋਰਸਿਸ ਨੇ ਪ੍ਰੋਟੀਨ ਦੇ, ਅਗਰ ਗਲਤ ਹੋਣਗੇ ਤੇ ਪ੍ਰੋਬਲਮ ਆਏਗੀ। ਇਹਦੇ 'ਚ ਜਿਹੜੀ ਰਿਸਰਚ ਹੈ, ਮੈਂ ਇੱਕ ਰਿਸਰਚ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਜਿਹੜੀ 1999 ਦੇ ਵਿੱਚ ਇੱਕ ਸਾਇੰਟਿਸਟ ਨੇ, ਡਾਕਟਰ ਗੁੰਟੇਰ ਬਲੋਬਲ, ਉਹਨਾਂ ਨੇ ਕੀਤੀ ਸੀ ਬੜੀ ਕੰਮ ਦੀ ਰਿਸਰਚ ਕਿ ਕੋਈ ਵੀ ਜਿਹੜਾ ਪੋਸ਼ਕ ਤੱਤ ਸਰੀਰ ਦੇ ਵਿੱਚ ਜਾਂਦਾ ਹੈ, ਰੱਬ ਨੇ ਉਹਨੂੰ ਜਿੰਦਾ ਰੱਖਿਆ ਤੇ ਜੇ ਉਹ ਕੰਮ ਦਾ ਜਾਂਦਾ ਹੈ ਤੇ ਉਹਦੇ ਉੱਤੇ ਐਡਰੈਸ ਸਿਗਨਲ ਕੋਡ ਕੁਦਰਤ ਨੇ ਪਾਇਆ ਹੋਇਆ ਤੇ ਉਹਨੇ ਕਿੱਥੇ ਜਾ ਕੇ ਇਸਤੇਮਾਲ ਹੋਣਾ, ਯਾਨੀ ਕਿ ਉਹ ਰੱਬ ਨੇ ਇੱਕ ਐਸੀ ਚਿੱਠੀ ਬਣਾਤੀ ਹੈ ਜਿਹਦੇ ਉੱਤੇ ਐਡਰੈਸ ਪਿਆ ਆ ਤੇ ਉਹ ਚਿੱਠੀ ਉਸ ਟਿਕਾਣੇ ਤੇ ਪਹੁੰਚ ਜਾਣੀ ਹੈ।
ਜੀ। ਜੀ।
ਹਾਂਜੀ, ਤੇ ਜੇ ਉਸ ਚਿੱਠੀ ਤੋਂ ਐਡਰੈਸ ਮਿਟ ਗਿਆ ਤੇ ਫਿਰ ਉਹ ਟਿਕਾਣੇ ਨਹੀਂ ਜਾਣਾ, ਤੇ ਜਿੱਥੇ ਟਿਕਾਣੇ ਨਹੀਂ ਪਹੁੰਚਣੀ ਉਹ ਚੀਜ਼ ਤੋਂ ਮੈਸੇਜ ਪਾਸ ਨਹੀਂ ਹੋਇਆ। ਇਸੇ ਤਰ੍ਹਾਂ ਜੇ ਪ੍ਰੋਟੀਨ ਦੇ ਉੱਤੇ ਵੀ ਐਡਰੈਸ ਸਿਗਨਲ ਕੋਡ ਮਿਟ ਗਿਆ ਤੇ ਉਹ ਆਪਣੇ ਐਡਰੈਸ ਤੇ ਪਹੁੰਚ ਨਹੀਂ ਪਾ ਰਿਹਾ।
ਜੀ।
ਸੋ ਇਹ ਜਿਹੜਾ ਐਡਰੈਸ ਸਿਗਨਲ ਕੋਡ ਵਾਲਾ ਕੁਦਰਤ ਦਾ ਇੱਕ ਹੈਗਾ ਸਾਰਾ ਦਾ ਸਾਰਾ ਉਹਦੀ ਨਿਯਮ ਬਣਿਆ ਹੋਇਆ, ਅਸੀਂ ਉਸ ਨਿਯਮ ਦੀ ਪਾਲਣਾ ਨਹੀਂ ਕਰ ਰਹੇ। ਅਸੀਂ ਅਕਸਰ ਆਪਣਾ ਖਾਣਾ ਜਿਹੜਾ ਨਾ ਪ੍ਰੋਸੈਸ ਕਰਕੇ ਖਾ ਰਹੇ ਹਾਂ। ਸ੍ਰਿਸ਼ਟੀ ਦਾ ਕੋਈ ਵੀ ਜੀਵ ਖਾਣੇ ਨੂੰ ਪ੍ਰੋਸੈਸ ਕਰਕੇ ਨਹੀਂ ਖਾਂਦਾ।
ਜੀ।
ਜਿਸ ਤਰ੍ਹਾਂ ਦਾ ਕੁਦਰਤ ਨੇ ਉਹਨੂੰ ਦਿੱਤਾ ਐਜ਼ ਸੱਚ ਹੀ ਉਹਨੂੰ ਖਾਂਦਾ। ਸ਼ਾਕਾਹਾਰੀ ਹੈ ਤੇ ਉਹਦੀ ਪਸੰਦੀਦਾ ਭੋਜਨ ਵਨਸਪਤੀਆਂ ਨੇ, ਤੇ ਉਹ ਵਨਸਪਤੀਆਂ ਤਾਜ਼ੀਆਂ ਤਾਜ਼ੀਆਂ ਉਸੇ ਵੇਲੇ ਤੋੜ ਕੇ ਸਰੀਰ 'ਚ ਲੈ ਰਿਹਾ।
ਜੀ।
ਹਾਂਜੀ, ਜੇ ਉਹ ਕੋਈ ਮਾਸਾਹਾਰੀ ਹੈ ਤੇ ਉਸੇ ਵੇਲੇ ਜਾਨਵਰ ਨੂੰ ਫੜਦਾ, ਉਹ ਤੇ ਖਾ ਜਾਂਦਾ ਸਾਬਤ ਹੀ, ਉਹ ਮਰਨ ਦਾ ਇੰਤਜ਼ਾਰ ਨਹੀਂ ਕਰਦਾ। ਸੋ ਉਹ ਹਮੇਸ਼ਾ ਐਡਰੈਸ ਸਿਗਨਲ ਕੋਡ ਵਾਲਾ ਖਾਣਾ ਖਾਂਦੇ ਨੇ ਤੇ ਨਾਲੇ ਜਿਹੜਾ ਖਾਣਾ ਉਹਨਾਂ ਵਾਸਤੇ ਹੈਗਾ ਉਹ ਉਹ ਹੀ ਖਾਣਾ ਖਾਂਦੇ ਨੇ। ਅੱਜ ਤੱਕ ਤੁਸੀਂ ਦੇਖਿਆ ਕੋਈ ਸ਼ਾਕਾਹਾਰੀ ਜਾਨਵਰ ਜਿਹੜਾ ਉਹ ਮਾਸਾਹਾਰ ਖਾਂਦਾ?
ਨਹੀਂ,
ਨੈਵਰ, ਕਦੇ ਵੀ ਨਹੀਂ ਹੈ। ਲੇਕਿਨ ਇਨਸਾਨ ਤੇ ਆਪਣੇ ਆਪ ਨੂੰ ਪਛਾਣ ਹੀ ਨਹੀਂ ਪਾ ਰਿਹਾ, ਮੈਂ ਕੀ ਹਾਂ, ਸ਼ਾਕਾਹਾਰੀ ਹੈ ਕਿ ਮਾਸਾਹਾਰੀ ਹਾਂ, ਸਭ ਕੁਝ ਖਾਈ ਜਾਂਦਾ ਜੋ ਮਿਲ ਜੇ।
ਸਭ ਕੁਝ ਖਾਈ ਜਾਂਦਾ।
ਅਸਲ 'ਚ ਹੁਣ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਿਆ ਹੈ ਕਿ ਜਿਹੜਾ ਹਿਊਮਨ ਬਾਡੀ ਹੈ, ਕੁਦਰਤ ਨੇ ਸ਼ਾਕਾਹਾਰੀ ਬਣਾਈ, ਇਹ ਮਾਸਾਹਾਰੀ ਨਹੀਂ ਹੈ, ਤੇ ਇਹਦੇ ਵਾਸਤੇ ਸ਼ਾਕਾਹਾਰੀ ਚਾਹੀਦਾ।
ਜੀ।
ਪ੍ਰੋਟੀਨ ਜਿਹੜਾ ਚਾਹੀਦਾ ਉਹ ਲੰਮੀ ਉਮਰ ਵਾਲਾ ਚਾਹੀਦਾ, ਤੇ ਜਿਹੜਾ ਪਲਾਂਟ ਬੇਸਡ ਪ੍ਰੋਟੀਨ ਹੁੰਦਾ, ਜਿਹੜਾ ਵਨਸਪਤੀਆਂ ਤੋਂ ਆਉਂਦਾ ਹੈ, ਉਹ ਲੰਮੀ ਉਮਰ ਦਾ ਪ੍ਰੋਟੀਨ ਹੈ।
ਜੀ।
ਇਮੋਰਟਲ ਪ੍ਰੋਟੀਨ ਉਹਨੂੰ ਕਹਿੰਦੇ ਨੇ। ਫਾਰ ਐਗਜ਼ਾਮਪਲ ਲੈ ਰਿਹਾ, ਛੋਲਿਆਂ ਦਾ ਦਾਣਾ ਤੁਸੀਂ ਬੀਜ ਦਿਓਗੇ ਤੇ ਬੂਟਾ ਬਣ ਜਾਏਗਾ, ਬੂਟਾ ਬਣ ਗਿਆ, ਸ਼ਕਲ ਚੇਂਜ ਹੋ ਗਈ ਉਹਦੀ, ਫਿਰ ਉੱਤੇ ਬੂਟੇ ਦਾਣੇ ਲੱਗ ਜਾਣੇ ਨੇ।
ਜੀ।
ਹਾਂਜੀ, ਇਹ ਮਰਿਆ ਕਿਤੇ?
ਨਹੀਂ।
ਉਸ ਦਾਣੇ ਨੂੰ ਫਿਰ ਬੀਜ ਦਿਓਗੇ ਤਾਂ ਬੂਟਾ ਬਣ ਜਾਏਗਾ ਤੇ ਫਿਰ ਉਹਨੂੰ ਦਾਣੇ ਲੱਗ ਜਾਣੇ ਨੇ। ਇਹ ਕਿਤੇ ਮਰਦਾ ਨਹੀਂ, ਇਮੋਰਟਲ ਪ੍ਰੋਟੀਨ ਹੈ।
ਜੀ।
ਠੀਕ ਹੈ, ਤੇ ਲੰਮੀ ਉਮਰ ਦੇ ਜਿੰਨੇ ਵੀ ਜੀਵ ਹੁੰਦੇ ਨੇ, ਇਹਨਾਂ ਨੂੰ ਇਮੋਰਟਲ ਪ੍ਰੋਟੀਨ ਚਾਹੀਦਾ ਹੁੰਦਾ। ਸੋ ਇਸ ਕਰਕੇ ਸਹੀ ਪ੍ਰੋਟੀਨ ਜਿਹੜਾ ਇਨਸਾਨ ਵਾਸਤੇ ਉਹ ਪਲਾਂਟ ਬੇਸਡ ਪ੍ਰੋਟੀਨ ਹੈ, ਕਿਉਂਕਿ ਇਨਸਾਨ ਲੰਮੀ ਉਮਰ ਦਾ ਜੀਵ ਹੈ।
ਇਹਦੇ ਵਾਸਤੇ ਦੇਖਿਆ ਵੀ ਗਿਆ ਕਿ ਹੁਣ ਉਮਰਾਂ ਜ਼ਰੂਰ ਘਟ ਰਹੀਆਂ, ਲੇਕਿਨ ਇਹਦੇ ਬਾਰੇ ਤਾਂ ਕਿਹਾ ਜਾਂਦਾ ਸਤਯੁਗ ਦੇ ਵਿੱਚ ਇਹਦੀਆਂ ਉਮਰਾਂ ਲੱਖਾਂ ਸਾਲ ਸੀ। ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ, ਪਿੱਛੇ ਮਹਾਭਾਰਤ ਦਾ ਜੋ ਭਾਵੇਂ ਅਸੀਂ ਸੀਰੀਅਲਾਂ ਦੇ ਵਿੱਚ ਹੀ ਦੇਖਿਆ ਜਾਂ ਫਿਲਮਾਂ ਦੇ ਵਿੱਚ ਹੀ ਦੇਖਦੇ ਹਾਂ, ਤੇ ਉੱਥੇ ਭੀਸ਼ਮ ਪਿਤਾਮਾ, ਗੁਰੂ ਦਰੋਣਾਚਾਰਿਆ, ਗੁਰੂ ਕਿਰਪਾਚਾਰਿਆ ਦੀ ਕਿੰਨੀ ਉਮਰ ਸੀ ਔਰ ਤਾਕਤ ਵੀ ਇੰਨੀ ਸੀ ਕਿ ਇੰਨੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਕੋਈ ਆਹਮਣੇ ਸਾਹਮਣੇ ਹਰਾ ਨਹੀਂ ਪਾਇਆ ਮੁੰਡਾ। ਠੀਕ ਹੈ। ਸੋ ਇਹ ਜਿਹੜੇ ਪਾਂਡਵ ਵੀ ਸੀਗੇ, ਉਹ ਵੀ ਦਾਦੇ ਪੜਦਾਦੇ ਬਣ ਚੁੱਕੇ, ਦਾਦੇ ਬਣ ਚੁੱਕੇ ਸੀਗੇ। ਲੇਕਿਨ ਉੱਥੇ ਉਹ ਮੁੰਡੇ ਹੀ ਲੱਗਦੇ ਸੀ।
ਜੀ ਜੀ
ਸੋ ਇਹ ਜਿਹੜੀ ਉਮਰ ਹੈ, ਇਹ ਵੀ ਜਿਹੜੀ ਘਟਣ ਦਾ ਰੀਜ਼ਨ ਹੈ, ਉਹ ਪਿੱਛੇ ਖਰਾਬ ਪ੍ਰੋਟੀਨ ਹੀ ਹੈ। ਤੇ ਇਹ ਜਿਹੜੀਆਂ ਦੋਨੋਂ ਸਮੱਸਿਆ ਆਪਸ ਵਿੱਚ ਬੜੀਆਂ ਇੰਟਰਕਨੈਕਟਡ ਨੇ। ਅਗਰ ਸਹੀ ਪ੍ਰੋਟੀਨ ਸਰੀਰ ਨੂੰ ਮਿਲ ਜਾਏਗਾ, ਜਿਹੜਾ ਉਹੀ ਅਮੀਨੋ ਐਸਿਡ ਔਰ ਉਹਨਾਂ ਦੇ ਉੱਤੇ ਐਡਰੈਸ ਸਿਗਨਲ ਕੋਡ ਸਹੀ ਹੋਏਗਾ, ਤੇ ਉਹ ਜਿੰਦਾ ਹੋਏਗਾ ਤੇ ਇਹ ਦੋਨੋਂ ਪ੍ਰੋਬਲਮ ਸੋਲਵ ਹੋ ਜਾਣਗੀਆਂ। ਸਰੀਰ 'ਚ ਉਹ ਜਾ ਕੇ ਪ੍ਰੋਟੀਨ ਇਸਤੇਮਾਲ ਹੋਏਗਾ, ਪਰਿਆਪਤ ਮਾਤਰਾ 'ਚ ਮਿਲਣਾ ਚਾਹੀਦਾ, ਸਹੀ ਰੂਪ ਦੇ ਵਿੱਚ ਮਿਲਣਾ ਚਾਹੀਦਾ, ਇਸਤੇਮਾਲ ਹੋ ਕੇ ਉਹ ਪ੍ਰੋਟੀਨ ਦੀ ਕਮੀ ਨਹੀਂ ਰਹੇਗੀ। ਤੇ ਜੇ ਉਹ ਖਰਾਬ ਪ੍ਰੋਟੀਨ ਨਹੀਂ ਜਾ ਰਿਹਾ ਸਰੀਰ ਦੇ, ਤਾਂ ਉਹਦਾ ਬਾਈ ਪ੍ਰੋਡਕਟ ਕੋਈ ਬਣਨਾ ਨਹੀਂ। ਸੋ ਇਸ ਕਰਕੇ ਇਹਨਾਂ ਦੋਨਾਂ ਸਮੱਸਿਆਵਾਂ ਦਾ ਆਪਸ ਵਿੱਚ ਗਹਿਰਾ ਸੰਬੰਧ ਹੈ। ਕੋਈ ਵੀ ਬੰਦਾ ਅਗਰ ਆਪਣੇ ਪ੍ਰੋਟੀਨ ਨੂੰ ਸਹੀ ਕਰ ਲੈਂਦਾ ਹੈ ਤੇ ਉਹਦੇ 'ਚ ਇਹ ਸਮੱਸਿਆਵਾਂ ਨਹੀਂ ਰਹਿੰਦੀਆਂ ਦੋਨੋਂ।
ਸਰ ਜੀ, ਅਸੀਂ ਆਪਣੇ ਪ੍ਰੋਟੀਨ ਨੂੰ ਸਹੀ ਕਿਵੇਂ ਕਰੀਏ ਤਾਂ ਕਿ ਇਹ ਯੂਰਿਕ ਐਸਿਡ ਵਰਗੀ ਪ੍ਰੋਬਲਮ ਦਾ ਵੀ ਹੱਲ ਹੋ ਸਕੇ?
ਜੀ ਦੇਖੋ, ਮੈਂ ਜਿਵੇਂ ਕਿਹਾ ਹੈ ਕਿ ਸਹੀ ਪ੍ਰੋਟੀਨ ਲੈਣਾ ਜ਼ਰੂਰੀ ਹੈ। ਇੱਕ ਤਾਂ ਹੁਣ ਸਾਇੰਟੀਫਿਕਲੀ ਪੂਰੀ ਦੁਨੀਆ 'ਚ ਪ੍ਰੂਵ ਹੋ ਚੁੱਕਿਆ ਹੈ ਕਿ ਸਹੀ ਪ੍ਰੋਟੀਨ ਜਿਹੜਾ ਉਹ ਪਲਾਂਟ ਬੇਸਡ ਪ੍ਰੋਟੀਨ ਹੈ ਹਿਊਮਨ ਬਾਡੀ ਵਾਸਤੇ। ਸੋ ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਦੁਨੀਆ 'ਚ ਜ਼ਿਆਦਾਤਰ ਲੋਕ ਹੁਣ ਵੀਗਨ ਹੋ ਰਹੇ ਨੇ। ਪਹਿਲੇ ਦੋ ਕੈਟਾਗਰੀਆਂ 'ਚ ਜੀਵਨ ਇਨਸਾਨਾਂ ਨੂੰ ਵੰਡਿਆ ਜਾਂਦਾ ਸੀ, ਇੱਕ ਨਾਨ ਵੈਜ ਖਾਣ ਵਾਲੇ ਤੇ ਇੱਕ ਵੈਜੀਟੇਰੀਅਨ। ਵੀਗਨ ਉਹ ਲੋਕ ਨੇ ਜਿਹੜੇ ਐਨੀਮਲ ਤੋਂ ਆਉਣ ਵਾਲਾ ਕੋਈ ਵੀ ਪ੍ਰੋਡਕਟ ਨਹੀਂ ਖਾਂਦੇ, ਯਾਨੀ ਕਿ ਉਹ 'ਚ ਦੁੱਧ ਵੀ ਨਹੀਂ, ਉਹ 'ਚ ਸ਼ਹਿਦ ਵਰਗੀਆਂ ਚੀਜ਼ਾਂ ਵੀ ਨਹੀਂ, ਯਾਨੀ ਕਿ ਕੋਈ ਵੀ ਚੀਜ਼ ਜਿਹਦੇ 'ਚ ਜਾਨਵਰ ਇਨਵੋਲਵ ਹੈ ਉਹ ਨਹੀਂ ਖਾਣੀ। ਹੁਣ ਉਹ ਵੀਗਨਿਜ਼ਮ ਦਾ ਜਿਹੜਾ ਕਨਸੈਪਟ ਉਹ ਆਇਆ ਹੀ ਇੱਥੋਂ ਸੀਗਾ ਕਿ ਹਿਊਮਨ ਬਾਡੀ ਵਾਸਤੇ ਸਹੀ ਪ੍ਰੋਟੀਨ ਕੀ ਹੈਗਾ। ਐਨੀਮਲ ਪ੍ਰੋਟੀਨ ਹਿਊਮਨ ਬਾਡੀ ਵਾਸਤੇ ਨਹੀਂ ਹੈਗਾ, ਇਹ ਇਹਦੇ 'ਚ ਵਿਕਾਰ ਪੈਦਾ ਕਰਦਾ ਹੈ। ਸੋ ਜਦੋਂ ਜਿਹੜੇ ਲੋਕ ਵੀਗਨ ਹੁੰਦੇ ਜਾਂਦੇ ਨੇ, ਅੱਜ ਉਹ ਦੁਨੀਆ ਦੀ ਸਭ ਤੋਂ ਹੈਲਦੀਐਸਟ ਕਮਿਊਨਿਟੀ ਬਣਦੇ ਜਾਂਦੇ ਨੇ। ਰੀਜ਼ਨ ਕੀ ਹੈ ਕਿ ਉਹ ਪਲਾਂਟ ਬੇਸਡ ਪ੍ਰੋਟੀਨ ਖਾਣਾ ਸ਼ੁਰੂ ਕਰ ਦਿੰਦੇ ਨੇ ਤੇ ਉਹਨੂੰ ਵੀ ਲਾਈਵ ਕਰਕੇ ਜਿਹੜੇ ਲੋਕ ਖਾਂਦੇ ਨੇ। ਬਹੁਤ ਸਾਰੇ ਐਸੇ ਵੀਗਨ ਲੋਕ ਵੀ ਹੈਗੇ ਨੇ ਜਿਹੜੇ ਪ੍ਰੋਟੀਨ ਨੂੰ ਸਹੀ ਢੰਗ ਨਾਲ ਨਹੀਂ ਖਾਂਦੇ, ਜਿਨ੍ਹਾਂ ਨੂੰ ਅਜੇ ਲਾਈਵ ਡਾਈਟ ਦਾ ਕਨਸੈਪਟ ਨਹੀਂ ਪਤਾ, ਕਿਉਂਕਿ ਜਿਹੜਾ ਸਾਡੇ ਸਰੀਰ ਦੇ ਵਿੱਚ ਸਭ ਨਵੇਂ ਸੈੱਲ ਬਣਨੇ ਨੇ ਉਹ ਤਾਂ ਜਿੰਦਾ ਬਣਨੇ ਨੇ, ਤੇ ਜਿੰਦਾ ਚੀਜ਼ ਬਣਨ ਵਾਸਤੇ ਜਿੰਦਾ ਹੀ ਮਟੀਰੀਅਲ ਲੱਗੇਗਾ, ਮਰਿਆ ਤਾਂ ਲੱਗਣਾ ਨਹੀਂ।
ਜੀ ਜੀ
ਇਹ ਕਿਹੜਾ ਅਸੀਂ ਮਕਾਨ ਬਣਾਉਣ ਦੇ ਕਿ ਇੱਟਾਂ ਲਾ ਦਿਓ ਜਿਸ ਤਰ੍ਹਾਂ ਦੀ ਮਰਜ਼ੀ, ਪਰ ਉੱਥੇ ਵੀ ਜੇ ਇੱਟ ਮਾੜੀ ਲਾ ਦਿਆਂਗੇ ਤੇ ਉਹ ਵੀ ਕਮਜ਼ੋਰ ਹੋ ਜਾਣਾ। ਇੱਥੇ ਤੇ ਫਿਰ ਇੱਕ ਜੀਵਤ ਹੈ ਤੇ ਜਿੰਦਾ ਚੀਜ਼ ਨੂੰ ਬਣਨ ਵਾਸਤੇ ਜਿੰਦਾ ਹੀ ਮਟੀਰੀਅਲ ਚਾਹੀਦਾ ਹੁੰਦਾ ਹੈ।
ਸਾਡੇ ਜਿਹੜੇ ਘਰਾਂ ਦੇ ਵਿੱਚ ਵੱਡੀ ਪ੍ਰੋਬਲਮ ਜਿਹੜੀ ਆ ਗਈ ਹੈ ਕਿ ਦਾਲਾਂ ਜਿਹੜੀਆਂ ਨੇ ਪ੍ਰੋਟੀਨ ਦਾ ਮੇਜਰ ਸੋਰਸ, ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ?
ਦਲੀਆਂ ਹੋਈਆਂ।
ਦਲੀਆਂ ਹੋਈਆਂ, ਟੁੱਟੀਆਂ ਹੋਈਆਂ, ਧੋਤੀਆਂ ਹੋਈਆਂ।
ਹਾਂਜੀ।
ਸਬੂਤੀ ਦਾਲ ਆਉਂਦੀ ਹੈ ਕੋਈ?
ਬਹੁਤ ਘੱਟ।
ਬਹੁਤ ਹੀ ਘੱਟ, ਨਾ ਮਾਤਰ।
ਨਾ ਮਾਤਰ।
ਹੁਣ ਜਿਹੜਾ ਸਬੂਤਾ ਦਾਣਾ ਹੈ, ਉਹਨੂੰ ਤੇ ਬੀਜੋਗੇ ਉੱਗੇਗਾ, ਜਿਹੜਾ ਟੁੱਟਾ ਦਾਣਾ ਕਦੇ ਉੱਗੇਗਾ?
ਨਹੀਂ।
ਇਹਦਾ ਮਤਲਬ ਕੀ ਆ ਕਿ ਉਸ 'ਚ ਜ਼ਿੰਦਗੀ ਹੈ ਨਹੀਂ, ਉਹ ਤੇ ਮਰਿਆ ਪ੍ਰੋਟੀਨ ਹੋ ਗਿਆ। ਤੇ ਐਸਾ ਮਰਿਆ ਪ੍ਰੋਟੀਨ ਖਾ ਕੇ ਸਹੀ ਸੈੱਲ ਕਿੱਥੋਂ ਬਣ ਜਾਣਗੇ? ਤੇ ਸਹੀ ਸੈੱਲ ਨਹੀਂ ਬਣ ਰਹੇ ਤੇ ਪ੍ਰੋਟੀਨ ਦੀ ਕਮੀ ਤਾਂ ਸ਼ੋ ਹੋਣੀ ਹੈ।
ਜੀ।
ਹੁਣ ਇਹ ਜਿਹੜਾ ਮਰਿਆ ਹੋਇਆ ਪ੍ਰੋਟੀਨ ਖਾਧਾ, ਇਹਦਾ ਬਾਈ ਪ੍ਰੋਡਕਟ ਕੀ ਬਣੇਗਾ ਫਿਰ?
ਯੂਰਿਕ ਐਸਿਡ।
ਉਹ ਵੀ ਵੱਟ ਤੇ ਪਿਆ। ਸੋ ਸਾਨੂੰ ਇਹ ਸਮੱਸਿਆ ਦਾ ਹੱਲ ਕਰਨਾ ਹੈ ਤੇ ਪਹਿਲਾਂ ਆਪਣੀਆਂ ਦਾਲਾਂ ਸਹੀ ਕਰਨੀਆਂ ਨੇ। ਬੜੀ ਆਸਾਨ ਜਿਹਾ ਹੱਲ ਹੈ ਉਹਦਾ ਕਿ ਜਿੰਨੀਆਂ ਦਾਲਾਂ ਨੇ ਉਹਨਾਂ ਨੂੰ ਸਾਬਤ ਲਓ, ਛਿਲਕੇ ਸਮੇਤ। ਜਿਹੜਾ ਦਾਣਾ ਸਬੂਤਾ ਹੈ, ਉਹ ਜੀਵਤ ਹੈ। ਹਾਂ, ਉਹ ਸੁੱਤੀ ਅਵਸਥਾ ਹੈ ਤਾਂ ਉਹਨੂੰ ਪਹਿਲਾਂ ਜਗਾ ਲਓ। ਦਾਣਾ ਜਦੋਂ ਸਬੂਤਾ ਹੁੰਦਾ ਹੈ ਤੇ ਇਹਨੂੰ ਤੁਸੀਂ ਭਾਵੇਂ 2 ਸਾਲ ਰੱਖ ਲਓ, ਉਸੇ ਸ਼ੇਪ ਦੇ ਵਿੱਚ ਪਿਆ ਰਹਿੰਦਾ, ਕਿਉਂਕਿ ਉਹ ਸੁੱਤਾ ਹੈ। ਇਹਨੇ ਜਾਗਣਾ ਕਦੋਂ? ਜਦੋਂ ਉਹਨੂੰ ਪਾਣੀ ਮਿਲ ਜਾਏਗਾ।
ਜੀ।
ਕਿਸੇ ਵੀ ਦਾਣੇ ਜਦੋਂ ਪਾਣੀ ਲਾ ਦੇ ਤਾਂ ਫਿਰ ਉਹ ਅੰਕੁਰਨ ਵਾਸਤੇ ਤਿਆਰ ਹੋ ਜਾਂਦਾ। ਉਹ ਹੁਣ ਜਦੋਂ ਅੰਕੁਰਨ ਹੋਇਆ ਤੇ ਉਹ ਲਾਈਵ ਹੋ ਗਿਆ। ਉਹਦੇ ਹੋਰ ਵੀ ਫਾਇਦੇ ਨੇ। ਜਦੋਂ ਅੰਕੁਰਿਤ ਕੋਈ ਦਾਲ ਹੁੰਦੀ ਹੈ ਤੇ ਉਹਦਾ ਜਿਹੜਾ ਪ੍ਰੋਟੀਨ ਹੈ ਉਹ ਅਮੀਨੋ ਐਸਿਡ 'ਚ ਟੁੱਟ ਜਾਂਦਾ, ਇਹਨੂੰ ਪਚਾਉਣਾ ਬੜਾ ਔਖਾ।
ਜੀ।
ਸਾਬਤ ਜੇ ਕੋਈ ਪ੍ਰੋਟੀਨ ਇਸ ਤਰ੍ਹਾਂ ਐਜ਼ ਪ੍ਰੋਟੀਨ ਲੈ ਰਹੇ ਹੋ ਤੇ ਇਹਨੇ ਪ੍ਰੋਸੈਸ ਹੋ ਕੇ ਸਰੀਰ 'ਚ ਅਬਜ਼ੌਰਬ ਹੋਣ 'ਚ 12 ਤੋਂ 14 ਘੰਟੇ ਚਾਹੀਦੇ ਨੇ ਘੱਟੋ ਘੱਟ। ਤੇ ਜੇ ਉਹੀ ਤੁਸੀਂ ਅੰਕੁਰਿਤ ਕਰਕੇ ਲੈ ਲਿਆ, ਅਮੀਨੋ ਐਸਿਡ 'ਚ ਤੋੜ ਕੇ ਲੈ ਲਿਆ, ਤੇ ਉਹਨੂੰ 7-8 ਘੰਟੇ ਲੱਗਣੇ ਨੇ ਅਬਜ਼ੌਰਬ ਹੋਣ 'ਚ, ਤੇ ਕੰਮ ਆਸਾਨ ਹੋ ਜਾਏਗਾ।
ਜੀ।
ਸੋ ਇੱਕ ਤਾਂ ਇਹਨਾਂ ਸਮੱਸਿਆਵਾਂ ਤੋਂ, ਪ੍ਰੋਟੀਨ ਦੀ ਕਮੀ ਨੂੰ ਪੂਰਾ ਕਰਨ ਲਈ ਜਾਂ ਯੂਰਿਕ ਐਸਿਡ ਦੀ ਸਮੱਸਿਆ ਤੋਂ ਬਚਣ ਲਈ ਸਾਨੂੰ ਜਿੰਨਾ ਪ੍ਰੋਟੀਨ ਚਾਹੀਦਾ ਉਹ ਜਿੰਦਾ ਲੈਣਾ ਚਾਹੀਦਾ, ਅੱਡਾ ਸਿਗਨਲ ਕੋਡ ਵਾਲਾ ਲੈਣਾ ਚਾਹੀਦਾ। ਸਾਬਤ ਦਾਲਾਂ ਨੂੰ ਪਹਿਲਾਂ ਪਾਣੀ 'ਚ ਭਿਉਂ ਦਿਓ, 8 ਘੰਟੇ ਪਾਣੀ 'ਚ ਭਿੱਜੀ ਰਹਿਣ ਦਿਓ ਦਾਲ, ਬਾਅਦ 'ਚ ਉਹਨੂੰ ਪਾਣੀ 'ਚੋਂ ਕੱਢ ਕੇ ਥੋੜ੍ਹੀ ਦੇਰ ਵਾਸਤੇ ਉਹਨੂੰ ਹੋਰ ਦਾਲ ਨੂੰ ਧੋਤਾ ਤੇ ਫਿਰ ਸਟੀਲ ਦੀ ਪਲੇਟ 'ਚ ਪਾ ਕੇ ਉਹਨੂੰ ਥੱਲਿਓਂ ਤੇ ਉੱਤੋਂ ਕਾਟਨ ਦਾ ਕੱਪੜਾ ਗਿੱਲਾ ਕਰਕੇ ਥੋੜ੍ਹੀ ਦੇਰ ਉਹਨੂੰ ਢੱਕ ਦਿਓ 3-4 ਘੰਟੇ, ਤਾਂ ਕਿ ਉਹ ਥੋੜ੍ਹਾ ਜਿਹਾ ਅੰਕੁਰਨ ਉਹਦਾ ਹੋ ਜਾਏ।
ਜਿਵੇਂ ਕਿ ਦੱਬੂ ਦੇ ਦਈਏ।
ਹਾਂ, ਦਬੂ ਜਿਵੇਂ ਦੇ ਦਿੰਦੇ ਆ, ਠੀਕ ਹੈ। ਤੇ ਅਗਰ ਇਹ ਕੰਮ ਕਰ ਲਿਆ ਤੇ ਉਹ ਦਾਲ ਜਿਹੜੀ ਹੈ ਜੀਵਤ ਹੋ ਜਾਣੀ ਹੈ। ਤੇ ਫਿਰ ਉਹਨੂੰ ਮੱਠੀ ਅੱਗ ਦੇ ਉੱਤੇ ਪਕਾ ਲਓ, 100 ਡਿਗਰੀ ਤੋਂ ਉੱਪਰ ਟੈਂਪਰੇਚਰ ਨਾ ਜਾਵੇ ਤੇ ਉਹ ਪ੍ਰੋਟੀਨ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹ ਜਿੰਦਾ ਹੀ ਰਹਿੰਦਾ।
ਜੀ।
ਅਗਰ ਇਹ ਛੋਟੇ ਛੋਟੇ ਕੰਮ ਨੇ, ਇਹ ਕਰ ਲਏ ਤੇ ਤੁਹਾਡਾ ਪ੍ਰੋਟੀਨ ਜਿੰਦਾ ਹੋ ਜਾਏਗਾ, ਪ੍ਰੋਟੀਨ ਦੀ ਕਮੀ ਨਹੀਂ ਰਹਿਣ ਵਾਲੀ। ਫਿਰ ਪ੍ਰੋਟੀਨ ਨੂੰ ਪੂਰਾ ਕਰਨ ਵਾਸਤੇ ਹੋਰ ਬੜੇ ਸੋਰਸ ਦਿੱਤੇ ਨੇ ਰੱਬ ਨੇ। ਹਮੇਸ਼ਾ ਇਹ ਕਿਹਾ ਜਾਂਦਾ ਕਿ ਜਿਹੜੇ ਵੈਜੀਟੇਰੀਅਨ ਲੋਕ, ਉਹਨਾਂ ਦਾ ਪ੍ਰੋਟੀਨ ਪੂਰਾ ਨਹੀਂ ਹੁੰਦਾ। ਇਹ ਬਿਲਕੁਲ ਗਲਤ ਗੱਲਾਂ ਨੇ। ਅਗਰ ਪ੍ਰੋਟੀਨ ਪੂਰਾ ਨਹੀਂ ਹੁੰਦਾ ਵੈਜੀਟੇਰੀਅਨ ਲੋਕਾਂ ਦਾ, ਤੇ ਜਿਹੜੇ ਜਾਨਵਰ ਨੇ ਵੈਜੀਟੇਰੀਅਨ, ਹਾਥੀ ਵਰਗੇ ਜਿਹੜੇ ਐਡੇ ਐਡੇ ਵੱਡੇ ਸਰੀਰ ਨੇ, ਤੇ ਉਹਨਾਂ ਦੇ ਤਾਂ ਇੰਨੇ ਇੰਨੇ ਮਸਲ ਨੇ, ਉਹ ਕਿੱਥੋਂ ਆ ਰਹੇ ਨੇ?
ਜੀ।
ਹਾਂਜੀ, ਉਹਨਾਂ 'ਚ ਪ੍ਰੋਟੀਨ ਕਿੱਥੋਂ ਆ ਰਿਹਾ? ਉਹ ਵਨਸਪਤੀਆਂ ਦੇ ਵਿੱਚ ਕੋਈ ਪ੍ਰੋਟੀਨ ਦੀ ਕਮੀ ਨਹੀਂ ਹੈ। ਸਿਰਫ ਸਾਡੇ ਇਨਸਾਨਾਂ ਵਾਸਤੇ ਕਮੀ ਕਿਉਂ ਰਹਿ ਗਈ ਕਿ ਅਸੀਂ ਸਹੀ ਢੰਗ ਨਾਲ ਉਹਨਾਂ ਨੂੰ ਯੂਜ਼ ਹੀ ਨਹੀਂ ਕਰਦੇ। ਮਰਿਆ ਹੋਇਆ ਖਾਣਾ ਖਾਂਦੇ ਹਾਂ, ਫਿਰ ਮਰੇ ਹੋਏ ਪ੍ਰੋਟੀਨ ਨੇ ਜਿੰਦਾ ਸੈੱਲ ਤੇ ਬਣੇ ਨਹੀਂ, ਤੇ ਉਹ ਪ੍ਰੋਬਲਮਸ ਹੁੰਦੀਆਂ ਨੇ। ਸੋ ਦਾਲਾਂ ਜਿੰਦਾ ਹੋ ਗਈਆਂ, ਇੱਧਰ ਨਟਸ ਨੇ ਦੂਜਾ ਸੋਰਸ ਪ੍ਰੋਟੀਨ ਦਾ ਅੱਛਾ ਸਾਡੇ ਕੋਲ। ਜਿੰਨੇ ਵੀ ਬਦਾਮ ਨੇ, ਅਖਰੋਟ ਨੇ, ਕਾਜੂ ਨੇ, ਇਹ ਸਾਰਾ ਜਿਹੜੇ ਨੇ, ਇਹਨਾਂ ਨੂੰ ਵੀ ਪਾਣੀ 'ਚ ਭਿਉਂ ਕੇ ਫਿਰ ਲਾਈਵ ਕਰਕੇ ਲਈਏ, ਠੀਕ ਹੈ। ਫਿਰ ਅੱਗੇ ਸਾਡੇ ਕੋਲ ਹੋਰ ਇੱਕ ਬੜਾ ਸੋਰਸ ਅੱਛਾ ਆ ਪ੍ਰੋਟੀਨ ਦਾ, ਉਹ ਹੈਗੇ ਨੇ ਤੇਲ ਦੇ ਬੀਜ, ਜਿਵੇਂ ਅਲਸੀ ਹੈ, ਸਰੋਂ ਹੈ, ਤਿਲ ਨੇ।
ਜੀ।
ਤੁਹਾਨੂੰ ਪਤਾ ਤਿਲ ਜਿਹੜੇ ਨੇ, ਇੱਕ ਚਮਚ ਤਿਲ ਦੇ ਵਿੱਚ 1 ਲੀਟਰ ਦੁੱਧ ਨਾਲੋਂ ਜ਼ਿਆਦਾ ਕੈਲਸ਼ੀਅਮ ਹੈ।
ਜੀ।
ਸੋ ਪ੍ਰੋਟੀਨ ਵੀ ਬੜਾ ਚੰਗਾ ਹੈ, ਨਾਲੇ ਗੁੱਡ ਫੈਟੀ ਐਸਿਡਸ ਨੇ। ਸਾਨੂੰ ਕਿਸੇ ਘਿਓ ਦੀ ਲੋੜ ਨਹੀਂ ਹੈ, ਉਹ ਸਾਰੀ ਫੈਟ ਗੁੱਡ ਹੈ ਸਾਰੀ ਦੀ ਸਾਰੀ, ਜਿਹੜੀ ਨਾਨ ਅਨਸੈਚੂਰੇਟਡ ਫੈਟ ਜਿਹਨੂੰ ਕਹਿੰਦੇ ਨੇ। ਸੋ ਕਦੇ ਵੀ ਉਹ ਜੰਮਦੀ ਨਹੀਂ ਐਸੀ ਫੈਟ ਸਾਡੇ ਸਰੀਰ 'ਚ। ਜਦੋਂ ਕੱਚੀ ਜਾਂਦੀ ਹੈ ਤਾਂ ਕਦੇ ਵੀ ਸਾਨੂੰ ਪ੍ਰੋਬਲਮ ਨਹੀਂ ਕ੍ਰੀਏਟ ਕਰਦੀ। ਸੋ ਉਹ ਵੀ ਫੈਟੀ ਐਸਿਡ ਵੀ ਮਿਲ ਜਾਂਦੇ ਨੇ, ਪ੍ਰੋਟੀਨ ਵੀ ਮਿਲ ਜਾਂਦਾ, ਅੱਛੇ ਮਿਨਰਲਸ ਵੀ ਮਿਲ ਜਾਂਦੇ ਨੇ। ਸੋ ਅਸੀਂ ਅਗਰ ਇਹਨਾਂ ਸੋਰਸਸ ਨੂੰ ਸਾਰਿਆਂ ਨੂੰ ਅਗਰ ਮਿਕਸ ਕਰ ਲੈਂਦੇ ਹਾਂ, ਫਾਰ ਐਗਜ਼ਾਮਪਲ ਮੈਂ ਲੈਂਦਾ ਕਿ ਆਪਣਾ ਪ੍ਰੋਟੀਨ ਪੂਰਾ ਕਰਨ ਵਾਸਤੇ ਮੈਂ ਕੀ ਕਰਦਾ, ਇੱਕ ਮੁੱਠੀ ਦਾਲਾਂ, ਚਾਰ ਦਾਲਾਂ ਮਿਲਾਈਆਂ, ਉਹਨਾਂ ਨੂੰ ਮਿਕਸ ਕਰ ਲਿਆ, ਕਿਲੋ ਕਿਲੋ ਲੈ ਕੇ ਰਲਾ ਲਓ ਉਹਨਾਂ ਨੂੰ। ਉਹ 'ਚ ਮੈਂ ਰਲਾਉਣਾ ਛੋਲੇ, ਮੂੰਗੀ, ਮਸਰ ਤੇ ਮੋਠ। ਇਹਨਾਂ ਨੂੰ ਰਲਾਇਆ, ਉਹ 'ਚੋਂ ਇੱਕ ਰੁੱਗ ਭਰ ਕੇ ਦਾਲਾਂ ਦਾ ਲੈ ਲਓ, ਵੱਡਾ ਰੁੱਗ ਦਾਲਾਂ ਦਾ, ਇੱਕ ਮੁੱਠੀ ਇਹ ਨਟਸ ਤੇ ਤੇਲ ਵਾਲੇ ਬੀਜ।
ਜੀ।
ਤੁਸੀਂ ਅਗਰ 10-12 ਗਿਰੀਆਂ ਬਦਾਮ ਦੀਆਂ ਲੈ ਲਓਗੇ, ਦੋ ਗਿਰੀਆਂ ਵਿੱਚ ਅਖਰੋਟ ਦੀਆਂ ਪਾ ਲਓਗੇ, ਤਿੰਨ ਚਾਰ ਕਾਜੂ ਵਿੱਚ ਲੈ ਲਓਗੇ, ਠੀਕ ਹੈ ਜੀ, ਅੱਧਾ ਪੌਣਾ ਚਮਚ ਤਿਲ ਲੈ ਲਓਗੇ, ਅੱਧਾ ਚਮਚ ਪੌਣਾ ਚਮਚ ਤੁਸੀਂ ਅਲਸੀ ਲੈ ਲਓਗੇ, ਇਹ ਤੁਹਾਡੀ ਇੱਕ ਮੁੱਠ ਹੋ ਜਾਣੀ।
ਜੀ।
ਅਗਰ ਤੁਸੀਂ ਇੰਨਾ ਲੈ ਲੈਂਦੇ ਹੋ ਤਾਂ ਤੁਹਾਨੂੰ ਪਰਿਆਪਤ ਪ੍ਰੋਟੀਨ ਉੱਥੋਂ ਮਿਲ ਜਾਂਦਾ ਹੈ। ਸੋ ਇਹਨਾਂ ਨੂੰ ਵੀ ਪਾਣੀ 'ਚ ਪਹਿਲੇ ਭਿਓ ਲਓ ਤੇ ਬਸ ਫਿਰ ਇਹਨਾਂ ਨੂੰ ਆਪਣੀ ਡਾਈਟ ਸ਼ਾਮਿਲ ਕਰ ਲਓ। ਇੱਕ ਵੱਡੀ ਗਲਤੀ ਲੋਕ ਕਰਦੇ ਨੇ ਕਿ ਰਾਤ ਨੂੰ ਪ੍ਰੋਟੀਨ ਬੜਾ ਖਾਂਦੇ ਨੇ। ਅਕਸਰ ਜਿੰਨੀਆਂ ਪਾਰਟੀਆਂ ਨੇ ਨਾ ਹਿੰਦੁਸਤਾਨ 'ਚ, ਉਹ ਤਾਂ ਰਹਿ ਹੀ ਗਈਆਂ ਰਾਤ ਦੀਆਂ।
ਜੀ।
ਠੀਕ, ਵਿਆਹ ਨੇ ਤੇ ਉੱਥੇ ਫਿਰ ਨੇਣ ਕੇ ਖਾਣਾ ਹੈ। ਜਦ ਕਿ ਸਾਡੇ ਪੁਰਾਣੇ ਸ਼ਾਸਤਰ ਕਹਿੰਦੇ ਸੀ, ਸਵੇਰ ਦਾ ਨਾਸ਼ਤਾ ਬਾਦਸ਼ਾਹਾਂ ਵਰਗਾ, ਦੁਪਹਿਰ ਦਾ ਖਾਣਾ ਵਜ਼ੀਰਾਂ ਦਾ ਵਰਗਾ ਤੇ ਰਾਤ ਦਾ ਖਾਣਾ ਫਕੀਰਾਂ ਵਰਗਾ। ਤੇ ਅੱਜ ਉਲਟਾ ਹੋ ਗਿਆ, ਲੋਕਾਂ ਦਾ ਸਵੇਰ ਦਾ ਨਾਸ਼ਤਾ ਤੇ ਗਾਇਬ ਹੈ, ਦੁਪਹਿਰ ਦਾ ਦੌੜ ਭੱਜ ਚ ਕਦੇ ਖਾ ਲਿਆ, ਕਦੇ ਨਹੀਂ ਖਾ ਲਿਆ, ਤੇ ਰਾਤ ਨੂੰ ਨੇਣ ਕੇ ਖਾਣਾ ਤੇ ਖਾ ਕੇ ਜਾਣਾ ਸੌਣ।
ਜੀ।
ਹਾਂਜੀ, ਹੁਣ ਜਿਹੜਾ ਖਾ ਕੇ ਬੰਦਾ ਸੌਂ ਜਾਏਗਾ ਤੇ ਉਹ ਪ੍ਰੋਟੀਨ ਕਿੱਥੋਂ ਅਬਜ਼ੌਰਬ ਹੋ ਜਾਏਗਾ? ਸੋ ਰਾਤ ਨੂੰ ਕਦੇ ਵੀ ਪ੍ਰੋਟੀਨ ਨਹੀਂ ਖਾਣਾ। ਪ੍ਰੋਟੀਨ ਵਾਲੀ ਡਾਈਟ ਜਿਹੜੀ ਹੈ, ਲੰਚ ਤੋਂ ਪਹਿਲਾਂ, ਲੰਚ ਤੱਕ ਹਾਈਐਸਟ, ਵੱਧ ਤੋਂ ਵੱਧ ਲੰਚ ਤੱਕ ਲੈ ਜਾਓ, ਯਾਨੀ ਕਿ ਇੰਨਾ ਗੈਪ ਦੇ ਦਿਓ ਕਿ ਤੁਹਾਡੇ ਸੌਣ ਤੋਂ 8 ਘੰਟੇ ਪਹਿਲਾਂ ਪ੍ਰੋਟੀਨ ਘੱਟੋ ਘੱਟ ਖਾਧਾ ਹੋਵੇ ਤੇ ਉਹ ਵੀ ਲਾਈਵ ਕਰਕੇ ਖਾਧਾ ਹੋਵੇ।
ਜੀ।
ਤਾਂ ਉਹ ਸਹੀ ਢੰਗ ਨਾਲ ਅਬਜ਼ੌਰਬ ਹੋਏਗਾ ਤੇ ਯੂਰਿਕ ਐਸਿਡ ਦੀ ਪ੍ਰੋਬਲਮ ਕਦੇ ਵੀ ਨਹੀਂ ਆਏਗੀ। ਸੋ ਗਲਤ ਪ੍ਰੋਟੀਨ ਸਰੀਰ 'ਚ ਨਾ ਪਾਓ ਜਿਹਦੇ 'ਚ ਪਿਊਰਿਨ ਹੋਵੇ। ਦਾਲਾਂ ਜਦੋਂ ਤੁਸੀਂ ਪਾਣੀ 'ਚ ਭਿਓ ਦਿੰਦੇ ਹੋ, ਇਹ ਜਿਹਦੇ 'ਚ ਅਗਰ ਪਿਊਰਿਨ ਇਹ 'ਚ ਹੋਏ ਵੀ ਤੇ ਇਹ ਛੱਡ ਦਿੰਦੀਆਂ ਨੇ ਪਾਣੀ ਦੇ ਵਿੱਚ, ਉਹ ਨਿਕਲ ਜਾਣਾ, ਰੋੜ ਦਿੱਤਾ ਤੁਸੀਂ, ਡੀਟੌਕਸੀਫਾਈ ਵੀ ਹੋ ਗਈਆਂ। ਨਟਸ ਦੇ ਵਿੱਚ ਵੀ ਅਗਰ ਕੁਝ ਹੋਏਗਾ ਤਾਂ ਉਹ ਵੀ ਨਿਕਲ ਜਾਣਾ।
ਜੀ।
ਰੈੱਡ ਮੀਟ ਖਾਣਾ ਹੀ ਨਹੀਂ, ਹਾਂਜੀ, ਨਾਨ ਵੈਜ ਖਾਣਾ ਨਹੀਂ, ਤੇ ਕਿੱਥੋਂ ਆਏਗਾ ਯੂਰਿਕ ਐਸਿਡ? ਲਾਈਵ ਦਾਲਾਂ ਜਦੋਂ ਲਓਗੇ ਤਾਂ ਪ੍ਰੋਟੀਨ ਦੀ ਕਮੀ ਕੋਈ ਰਹਿਣੀ ਨਹੀਂ।
ਸੋ ਮੇਰਾ ਐਕਸਪੀਰੀਅੰਸ ਹੈ, ਮੈਂ ਪਿਛਲੇ 20 ਸਾਲਾਂ ਤੋਂ ਇਹ ਪ੍ਰੋਟੀਨ ਲੈ ਰਿਹਾ ਇਸ ਤਰ੍ਹਾਂ ਤੇ ਕੋਈ ਪ੍ਰੋਟੀਨ ਦੀ ਕਮੀ ਨਹੀਂ ਰਹੀ। ਮਸਲਸ ਬਿਲਕੁਲ ਸਟਰੋਂਗ ਨੇ, ਹੱਡੀਆਂ ਬਿਲਕੁਲ ਮਜ਼ਬੂਤ ਨੇ, ਜਿਹੜੀਆਂ ਕੋਈ ਕਮੀਆਂ ਸੀਗੀਆਂ ਉਹ ਵੀ ਦੂਰ ਹੋ ਗਈਆਂ ਨੇ, ਕਦੇ ਬਿਮਾਰੀ ਦਾ ਨਾਮੋ ਨਿਸ਼ਾਨ ਨਹੀਂ। ਸੋ ਇਹ ਬੜਾ ਆਸਾਨ ਹੈ ਨਾਰਮਲੀ ਪਲਾਂਟ ਬੇਸਡ ਡਾਈਟ ਨੂੰ ਪੂਰਾ ਕਰਨਾ। ਸੋ ਇਸ ਤਰ੍ਹਾਂ ਦੋਨੋਂ ਹੀ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਸਿਰਫ ਆਪਣਾ ਪ੍ਰੋਟੀਨ ਸਹੀ ਕਰੀਏ।
ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੁਸੀਂ ਜਾਣਿਆ ਸਹੀ ਪ੍ਰੋਟੀਨ ਕਿਵੇਂ ਲਈਏ ਤਾਂ ਕਿ ਯੂਰਿਕ ਐਸਿਡ ਵਰਗੀ ਪ੍ਰੋਬਲਮ ਦਾ ਸਮਾਧਾਨ ਹੋ ਸਕੇ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।